ਜਿਹੜੀ ਜਿੱਤ ਆ ਇਥੋਂ ਦੇ ਹਰ ਵਰਕਰ ਦੇ ਬਰਨਾਲਾ ਦੇ ਹਰ ਇਲਾਕੇ ਦੇ ਹਰ ਜਿਹੜੇ ਵੋਟਰ ਦੀ ਜਿੱਤ ਆ ਜਿਨ੍ਹਾਂ ਨੇ ਮੇਰੇ ਤੇ ਨਾਮ ਵੱਡਾ ਭਰੋਸਾ ਬਣਾਈ ਕੀਤਾ ਇਥੋਂ ਦੇ ਜਿਹੜੇ ਜਿਹੜਾ ਹਰ ਵਰਕਰ ਹੈ ਚਾਹੇ ਸਾਡੇ ਲੋਕ ਲਾਗੂ ਨੇ ਚਾਹੇ ਸਾਡੀ ਸਟੇਟ ਲੀਡਰਸ਼ਿਪ ਆ ਉਹਨਾਂ ਨੇ ਮੇਰੇ ਇਲੈਕਸ਼ਨ ਨੂੰ ਪੂਰਾ ਜੁਨਾਈਟਡ ਹੋ ਕੇ ਆਪਣੀ ਇਲੈਕਸ਼ਨ ਸਮਝ ਕੇ ਲੜਿਆ ਜਿਸ ਕਾਰਨ ਜਿਹੜੀਆਂ ਬੁਲੰਗੀਆਂ ਪਾਰਟੀ ਮਣੋਂ ਨੇ ਪਾਣੀ ਵਾਂਗੂ ਪੈਸਾ ਵਹਾਉਣ ਦੇ باوجود ਵੀ ਸਾਨੂੰ ਇਹ ਲੋਕਾਂ ਨੇ ਮਾਨ ਦਿੱਤਾ ਜਿਹੜੀ ਉਹ ਸਾਰੇ ਆਗੂਆਂ ਦੀ ਸਾਰੇ ਵਰਕਰਾਂ ਦੀ ਮੈਂ ਜਿੱਤ ਮੰਦਾ ਤੁਸੀਂ ਕਹਿੰਦੇ ਸੀ ਇੱਕ ਵਰਕਰ ਨੂੰ ਟਿਕਟ ਦੇ ਨਹੀਂ ਬਹੁਤ ਵੱਡੀ ਐਲਾਨ ਕੀਤੀ ਸੀ ਪਰ ਉਹਨੂੰ ਦੇਖ ਕੇ ਸਾਫ਼ ਕਿੱਸੀ ਅੱਜ ਕੀ ਕਰਨ ਵਿੱਚ ਇੱਕ ਲੈ ਕੇ ਦੇਖੋ ਮੈਂ ਤਾਂ ਇਹੀ ਕਹੂੰਗਾ ਸਾਰੀਆਂ ਪਾਰਟੀਆਂ ਲਈ ਕਹੂੰਗਾ ਇਹ ਥੋੜਾ ਜਿਹਾ ਦੇਖ ਕੇ ਜੋ ਬੰਦਾ ਵਿਚਰਦਾ ਤੇ ਜਿਹੜਾ ਜਿਵੇਂ ਹੁਣ ਮੇਰੇ ਜਿੱਤਨ ਦੇ ਨਾਲ ਹੋਰ ਜਿਹੜੇ 20 ਤੀ ਨੌਜਵਾਨਾਂ ਦੇ ਜਿਹੜੇ ਕਰਮ ਖੁੱਲਣਗੇ ਉਹਨਾਂ ਨੂੰ ਮੌਕਾ ਮਿਲੇਗਾ ਪਾਰਟੀ ਨੂੰ ਇੱਕ ਭਰੋਸਾ ਹੋ ਗਿਆ ਵੀ ਵੱਡਾ ਚੇਰਾ ਹੀ ਸਾਰਾ ਕੁਝ ਨਹੀਂ ਹੁੰਦਾ ਵੀ ਜਿਹੜੇ ਵਰਕਰ ਵੀ ਸੀਟ ਜਿੱਤ ਕੇ ਦੇ ਸਕਦਾ ਤੇ ਮੈਨੂੰ ਇਸਦੀ ਬੜੀ ਖੁਸ਼ੀ ਵੀ ਇੱਕ ਜਿਹੜੀ ਇੱਕ ਪ੍ਰੋਸੈਕਸ਼ਨ ਸੀ ਵੀ ਜਿਹੜੀ ਸਾਰੇ ਜਿੱਤੇ ਹੋਣਗੇ ਬਾਕ ਬਾਕ ਬਾਤ ਜਿਹੜੀ ਦੇਖਦੇ ਭਾਰਤ ਸਾਹਿਬ ਵੀ ਸੀ ਜੋ ਨਹੀਂ ਕਰ ਰਹੇ ਨੰਬਰਸਨ ਦੇਖੋ ਮੈਨੂੰ ਇੱਕ ਗੱਲ ਸੀ ਮੈਂ ਆਪਣੇ ਇਲੈਕਸ਼ਨ ਬੜੇ ਸਾਫ਼ ਸੁਥਰੇ ਢੰਗ ਲੜਿਆ ਜਿਹੜੀ ਉਹਨਾਂ ਨੇ ਪੈਸੇ ਦੀ ਵਰਤੋਂ ਕੀਤੀ ਮੈਂ ਉਸ ਗੱਲ ਦਾ ਗਹਿਣਾ ਵੀ ਉਹਨਾਂ ਨੂੰ ਇਸ ਤਰ੍ਹਾਂ ਜਿਹੜੀ ਜਿਹੜਾ ਜਿਹੜਾ ਸਾਨੂੰ ਪੋਲਿਟਿਕਸ ਰਾਜ ਦੇ ਵਿੱਚ ਸੁਧਾਰ ਲਿਆਉਣਾ ਚਾਹੀਦਾ ਹੈ ਤੇ ਜਿਹੜਾ ਜਿਹੜੇ ਇਹ ਜਿਹੜੀ ਪੈਸੇ ਦੀ ਵਰਤੋਂ ਆ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਆ ਉਹਦੀ ਉਹਨਾਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨਾ ਸੇਵਾ ਕਰਨੀ ਚਾਹੀਦੀ ਆ ਤਾਂ ਕਿ ਉਹਨੂੰ ਅੱਗੇ ਤੋਂ ਪੈਸੇ ਬੰਡਲ ਦੀ ਲੋੜ ਨਾ ਪਵੇ ਤੁਸੀਂ ਲੋਕਾਂ ਨਾਲ ਜਿਹੜੇ ਜਿਹੜੀ ਜਿੱਤ ਆ ਇੱਥੋਂ ਦੇ ਹਰ ਵਰਕਰ ਦੇ ਬਰਨਾਲਾ ਦੇ ਹਰ ਇਲਾਕੇ ਦੇ ਹਰ ਜਿਹੜੇ ਵੋਟਰ ਦੀ ਜਿੱਤ ਹੈ ਜਿਨ੍ਹਾਂ ਨੇ ਮੇਰੇ ਤੇ ਨਾਮ ਵੱਡਾ ਭਰੋਸਾ ਬਣਾਈ ਕੀਤਾ ਇੱਥੋਂ ਦੇ ਜਿਹੜੇ ਜਿਹੜਾ ਹਰ ਵਰਕਰ ਹੈ ਦਾ ਸਾਡੇ ਲੋਕ ਲਾਗੂ ਨੇ ਚਾਹ ਸਾਡੀ ਸਟੇਟ ਲੀਡਰਸhip ਉਹਨਾਂ ਨੇ ਮੇਰੇ ਇਲੈਕਸ਼ਨ ਨੂੰ ਪੂਰਾ ਜੁਨੇਟਡ ਹੋ ਕੇ ਆਪਣੀ ਇਲੈਕਸ਼ਨ ਸਮਝ ਕੇ ਲੜਿਆ ਜਿਸ ਕਾਰਨ ਜਿਹੜੀਆਂ ਬੁਰਗੀਆਂ ਪਾਰਟੀ ਮਿਲ ਉਹਨੇ ਪਾਣੀ ਵਾਂਗੂ ਪੈਸਾ ਵਹਾਉਣ ਦੇ باوجود ਵੀ ਸਾਨੂੰ ਇਹ ਲੋਕਾਂ ਨੇ ਮਾਨ ਦਿੱਤਾ ਤਾਂ ਜਿਹੜੀ ਉਹ ਸਾਰੇ ਆਗੂਆਂ ਦੀ ਸਾਰੇ ਵਰਕਰਾਂ ਦੀ ਮੈਂ ਜਿੱਤ ਮੰਨਦਾ ਤੁਸੀਂ ਕਹਿੰਦੇ ਸੀ ਇੱਕ ਵਰਕਰ ਨੂੰ ਟਿਕਟ ਦੇ ਨਹੀਂ ਬਹੁਤ ਵੱਡੀ ਐਲਾਨ ਕੀਤੀ ਸੀ ਪਰ ਉਹਨੂੰ ਦੇਖ ਕੇ ਸਾਫ਼ ਦਿੱਤੀ ਅੱਜ ਕੀ ਚੱਲ ਰਿਹਾ ਹੈ ਦੇਖੋ ਮੈਂ ਤਾਂ ਇਹੀ ਕਹੂੰਗਾ ਸਾਰੀਆਂ ਪਾਰਟੀਆਂ ਲਈ ਕਹੂੰਗਾ ਇਹ ਥੋੜਾ ਜਿਹਾ ਦੇਖ ਕੇ ਜੋ ਬੰਦਾ ਬਚਰਦਾ ਹੈ ਤੇ ਜਿਹੜਾ ਜਿਵੇਂ ਹੁਣ ਮੇਰੇ ਜਿੱਤਨ ਦੇ ਨਾਲ ਹੋਰ ਜਿਹੜੇ ਵੀ ਕੀ ਨੌਜਵਾਨਾਂ ਦੇ ਜਿਹੜੇ ਕਰਮ ਖੁੱਲਣਗੇ ਉਹਨਾਂ ਨੂੰ ਮੌਕਾ ਮਿਲੇਗਾ ਪਾਰਟੀ ਨੂੰ ਇੱਕ ਭਰੋਸਾ ਹੋ ਗਿਆ ਵੀ ਵੱਡਾ ਚਿਹਰਾ ਹੀ ਸਾਰਾ ਕੁਝ ਨਹੀਂ ਹੁੰਦਾ ਵੀ ਜਿਹੜੇ ਵਰਕਰ ਵੀ ਸੀਟ ਜਿੱਤ ਕੇ ਦੇ ਸਕਦਾ ਤੇ ਮੈਨੂੰ ਮੈਨੂੰ ਇੱਕ ਬੜੀ ਗੁੱਸੇ ਵੀ ਇੱਕ ਜਿਹੜੀ ਇੱਕ ਪ੍ਰਸ਼ਖਣ ਸੀ ਵੀ ਜਿਹੜੀ ਜਿਖਾਰੇ ਜਿੱਤੇ ਹੋਣ ਵੱਖ-ਵੱਖ ਪਾਰਟੀਆਂ ਦੇ ਕਿ ਬੇ ਦੇਖੋ ਭਾਤਪਾ ਵੀ ਜੀ ਜੋਨੀ ਕਰ ਰਿਹਾ ਨੰਬਰਸਨ ਦੇਖੋ ਮੈਨੂੰ ਇੱਕ ਗੱਲ ਸੀ ਮੈਂ ਆਪਣੇ ਇਲੈਕਸ਼ਨ ਬੜੇ ਸਾਫ਼ ਸੁਲਟਾਂਗ ਲੜਿਆ ਜਿਹੜੀ ਉਹਨਾਂ ਨੇ ਪੈਸੇ ਦੀ ਦਰਬਾਰਤੋਂ ਕਿਰਤੀ ਮੈਂ ਉਸ ਗੱਲ ਦਾ ਗਲਾ ਹੈ ਵੀ ਉਹਨਾਂ ਨੂੰ ਇਸ ਤਰ੍ਹਾਂ ਜਿਹੜੀ ਜਿਹੜੀ ਜਿਹੜਾ ਸਾਨੂੰ ਪੋਲਿਟਿਕ ਦੇ ਰਾਜ ਦੇ ਵਿੱਚ ਸੁਧਾਰ ਲਿਆਉਣਾ ਚਾਹੀਦਾ ਹੈ ਤੇ ਜਿਹੜਾ ਜਿਹੜੇ ਇਹ ਜਿਹੜੀ ਪੈਸੇ ਦੀ ਵਰਤੋਂ ਆ ਬਿਲਕੁਲ ਬੰਦ ਹੋਣੀ ਚਾਹੀਦੀ ਆ ਉਹਦੀ ਬਜਾਏ ਉਹਨਾਂ ਨੂੰ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨਾ ਸੇਵਾ ਕਰਨੀ ਚਾਹੀਦੀ ਆ ਤਾਂ ਕਿ ਉਹਨਾਂ ਨੂੰ ਅੱਗੇ ਤੋਂ ਪੈਸੇ ਬੰਡਲ ਦੀ ਲੋੜ ਨਾ ਪਵੇ ਤੁਸੀਂ ਲੋਕਾਂ ਨੇ